ਸੁਖਬੀਰ ਸਿੰਘ ਹੁਣਾਂ ਤੇ ਮੈਨੂੰ ਤਰਸ ਆ ਰਿਹਾ, ਉਹਦੇ ਵਿਚਾਰੇ ਆਪਣੇ ਆਪ ਨੂੰ ਬਚਾਉਣ ਵਾਸਤੇ ਯਾਤਰਾ ਕੱਢ ਰਹੇ ਨੇ। ਜਿੱਥੇ ਮੁੱਖ ਮੰਤਰੀ 1100 ਬੰਦਾ ਆਪਣੇ ਨਾਲ ਰੱਖੇ, ਤੁਸੀਂ ਸਮਝ ਲਓ ਉੱਥੇ ਕਿਸੇ ਸਧਾਰਨ ਵਿਅਕਤੀ ਦੀ ਜ਼ਿੰਦਗੀ ਮਹਿਫੂਜ਼ ਹੋ ਸਕਦੀ? ਜਦੋਂ ਇੱਕ ਸਪੈਸ਼ਲ ਦਵਾਈ ਪੀ ਲੈਂਦੇ ਨੇ ਭਗਵੰਤ ਮਾਨ ਜੀ, ਅਸਲ ਦੇ ਵਿੱਚ ਜ਼ੀਰੋ ਤੇ ਰਹਿ। ਮੇਰਾ ਓਪਨ ਚੈਲੰਜ ਹੈ ਕਿ ਸੰਗਰੂਰ ਵੀ ਸੀਟ ਸੁਖਪਾਲ ਸਿੰਘ ਖਹਿਰਾ ਜਿੱਤ ਰਹੇ ਨੇ। ਇਹਦੇ ਤੋਤੇ ਉੱਡੇ ਨੇ ਭਗਵੰਤ ਦੇ। ਰਵਨੀਤ ਬਿੱਟੂ ਨੂੰ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਘੱਲਾਂਗੇ।
ਪਰ ਉਹਦੇ ਬਾਰੇ ਕੀ ਕਹਿਣਾ ਹੈ?
ਮੈਂ ਕਹਿੰਦਾ ਜੀ, ਪਹਿਲੀ ਗੱਲ ਤੇ ਛੱਡ ਕੇ ਥੋੜੇ ਗਏ ਨੇ, ਉਹਨਾਂ ਸਾਰਿਆਂ ਦੇ ਬਦਲ ਸਾਡੇ ਕੋਲ ਨੇ, ਚੰਗੇ ਬਦਲ ਨੇ। ਲੋਕਾਂ ਦਾ ਰੁਝਾਨ ਕਾਂਗਰਸ ਵੱਲ ਹੈ। ਜਦੋਂ ਕਾਂਗਰਸ 'ਚ ਰੁਝਾਨ ਲੋਕਾਂ ਦਾ ਹੋਏ, ਜੇ ਚੰਦ ਵੇਖੋ, ਜੇ ਤੇ ਕੋਈ ਕਿਸੇ ਕਾਰਨ ਛੱਡ ਕੇ ਗਿਆ ਹੋਏ, ਕਿਸੇ ਆਈਡੀਓਲੋਜੀਕਲ ਕਾਰਨ ਛੱਡ ਕੇ ਗਿਆ ਹੋਏ, ਤੇ ਫਿਰ ਗੱਲ ਵੱਖਰੀ ਹੁੰਦੀ ਹੈ। ਜੇ ਕਿਸੇ ਨੂੰ ਕੋਈ ਸਹੂਲਤ ਚਾਹੀਦੀ ਹੈ, ਕੋਈ ਆਪਣੀ ਜਾਨ ਬਚਾਉਣ ਵਾਸਤੇ ਕਿਸੇ ਵਿਜੀਲੈਂਸ ਤੋਂ ਜਾਂ ਕਿਤੋਂ ਗਿਆ, ਉਸ ਬਿਮਾਰੀ ਦਾ ਤੇ ਇਲਾਜ ਸਾਡੇ ਕੋਲ ਵੀ ਹੈ।
ਰਵਨੀਤ ਬਿੱਟੂ ਕਹਿੰਦੇ ਮੇਰੇ ਤਾਂ ਨਾਂ ਤੋਂ ਡਰਦੇ ਆ ਬਾਜਵਾ ਸਾਹਿਬ, ਬਾਜਵਾ ਸਾਹਿਬ ਮੇਰੇ ਨਾਮ ਤੋਂ ਡਰ ਲੱਗਦਾ।
सिद्धू कब आएंगे नवजोत सिंह सिद्धू कब आएंगे पंजाब में प्रचार के लिए?
ਹਾਂਜੀ, ਸਿੱਧੂ ਸਾਹਿਬ, ਮੈਨੂੰ ਪਤਾ ਲੱਗਾ 2-3 ਦਿਨ ਚਾਰ। ਹਾਂ,
क्या पूरे पंजाब में ही करेंगे या
ਅੱਛਾ ਬਾਜਵਾ ਸਾਹਿਬ, ਜਿਹੜੇ ਕੇਸ ਦੇ ਵਿੱਚ ਕੇਜਰੀਵਾਲ ਸਾਹਿਬ ਅੰਦਰ ਹੈ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਸੇਮ ਉਸੇ ਤਰ੍ਹਾਂ ਦੀ ਪਾਲਿਸੀ ਬਣੀ ਹੋਈ?
ਮੈਂ ਸਮਝਦਾ 110% ਪੰਜਾਬ ਦੇ ਵਿੱਚ ਵੀ ਕਾਰਵਾਈ ਉਹਨਾਂ ਗਰਾਊਂਡਸ ਤੇ ਹੋਣੀ ਚਾਹੀਦੀ ਹੈ ਜੋ ਕੇਜਰੀਵਾਲ ਦੇ ਖਿਲਾਫ ਹੋਈ। ਬਟ ਮੈਂ ਇੱਕ ਗੱਲ ਦੇ ਖਿਲਾਫ ਹਾਂ ਕਿ ਜੇ ਤੁਸੀਂ ਇਹ ਕੰਮ ਕਰਨਾ ਹੀ ਸੀ ਤੇ ਤੁਸੀਂ ਇੱਕ ਸਾਲ ਪਹਿਲੇ ਕਿਉਂ ਨਹੀਂ ਕੀਤਾ? On the eve of elections ਕੀਤਾ। ਨੰਬਰ 2, ਜੇ ਕੋਈ ਵੀ ਕੇਸ ਹੈ, ਉਹਦੀ FIR ਤੁਸੀਂ ਇਮੀਡੀਏਟਲੀ ਪੂਰੀ ਕਰੋ, ਡੇ ਟੂ ਡੇ ਹੀਅਰਿੰਗ ਕਰੋ ਤੇ ਕੇਸ ਦਾ ਫੈਸਲਾ ਕਰੋ। ਤੁਸੀਂ ਜਾਣਬੁੱਝ ਕੇ ਲਟਕਾਈ ਜਾਂਦੇ ਹੋ, ਚਮਕਾਈ ਜਾਂਦੇ ਹੋ, ਤੇ ਜਿਹੜਾ ਇਹਨਾਂ ਦੀ ਵਾਸ਼ਿੰਗ ਮਸ਼ੀਨ ਚ ਆਈ ਜਾਂਦਾ, ਉਹਦੇ ਕੱਪੜੇ ਸਾਫ਼ ਕਰਕੇ ਬਾਹਰ ਕੱਢੀ ਜਾਂਦੇ ਹੋ।
ਬਾਜਵਾ ਸਾਹਿਬ, ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ?
अच्छा, कितनी सीटों पे दावा करते हैं आप? कितनी सीटों पे दावा करते हैं आप?
ਕਿੰਨੀਆਂ ਸੀਟਾਂ ਜੀ, ਕਿੰਨੀ ਸੀਟਾਂ ਤੇ?
कितनी कांग्रेस कितनी सीटें जीत सकती है?
ਲਾਅ ਐਂਡ ਆਰਡਰ ਦਾ ਤਾਂ ਮੈਂ ਵੇਖਣਾ ਕਿ ਤੁਸੀਂ ਵੇਖੋ, ਇੱਥੇ ਕਿਸੇ ਬੰਦੇ ਦੀ ਜ਼ਿੰਦਗੀ ਮਹਿਫੂਜ਼ ਨਹੀਂ। 1100 ਬੰਦਾ ਜਿੱਥੇ ਚੀਫ ਮਿਨਿਸਟਰ ਆਪਣੇ ਨਾਲ ਲਈ ਫਿਰਦਾ, ਉਹ ਮੂੰਹ ਬੋਲਦੀ ਤਸਵੀਰ ਹੈ। ਜਿੱਥੇ ਮੁੱਖ ਮੰਤਰੀ 1100 ਬੰਦਾ ਆਪਣੇ ਨਾਲ ਰੱਖੇ, ਤੁਸੀਂ ਸਮਝ ਲਓ ਉੱਥੇ ਕਿਸੇ ਸਧਾਰਨ ਵਿਅਕਤੀ ਦੀ ਜ਼ਿੰਦਗੀ ਮਹਿਫੂਜ਼ ਹੋ ਸਕਦੀ? ਜਦੋਂ ਇੱਕ ਸਪੈਸ਼ਲ ਦਵਾਈ ਪੀ ਲੈਂਦੇ ਨੇ ਭਗਵੰਤ ਮਾਨ ਜੀ, ਅਸਲ ਦੇ ਵਿੱਚ ਜ਼ੀਰੋ ਤੇ ਰਹਿ। ਮੇਰਾ ਓਪਨ ਚੈਲੰਜ ਹੈ ਕਿ ਸੰਗਰੂਰ ਵੀ ਸੀਟ ਸੁਖਪਾਲ ਸਿੰਘ ਖਹਿਰਾ ਜਿੱਤ ਰਹੇ ਨੇ। ਇਹਦੇ ਤੋਤੇ ਉੱਡੇ ਨੇ ਭਗਵੰਤ ਦੇ। ਇਹ ਜਿੱਥੇ ਜਿੱਥੇ ਜਾਂਦਾ, ਨਿਰੀ ਪੁਲਿਸ ਸਵਾਗਤ ਕਰਦੀ, ਕੋਈ ਬੰਦਾ ਤੇ ਹੁੰਦਾ ਹੀ ਨਹੀਂ ਉੱਥੇ।
ਸੁਖਬੀਰ ਬਾਦਲ ਕਹਿੰਦੇ ਫਿਕਸ ਮੈਚ ਖੇਡ ਰਹੇ ਹੋ ਅੱਜ ਵੀ।
ਬਾਜਵਾ ਸਾਹਿਬ, ਤੁਸੀਂ ਬਿਆਨ ਦਿੱਤਾ ਹੈ ਕਿ ਮੈਂ
ਸੁਖਬੀਰ ਬਾਦਲ ਬਾਰ-ਬਾਰ ਕਹਿ ਰਹੇ ਫਿਕਸ
कितनी
ਰਵਨੀਤ ਬਿੱਟੂ ਜਿੱਤ ਗਿਆ
ਮੈਚ ਹੈ।
सीटों पे दावा करते हैं आप?
ਤੇ ਮੈਂ ਰਾਜਨੀਤੀ ਛੱਡ ਦੂੰਗਾ।
ਤੇ ਮੈਂ ਕਦੋਂ ਭੱਜ ਗਿਆ?
ਫਿਰ ਤੁਸੀਂ
ਨਹੀਂ ਨਹੀਂ, ਪਰ ਰਵਨੀਤ ਬਿੱਟੂ, ਰਵਨੀਤ,
ਮੈਂ ਕਦੋਂ ਭੱਜ ਗਿਆ? ਅਸੀਂ ਇਸੇ ਗੱਲੋਂ ਹੀ ਪ੍ਰਧਾਨ ਲਾਇਆ ਇਹ।
ਪਰ ਰਵਨੀਤ ਬਿੱਟੂ,
ਉਹ ਯਾਰ, ਉਹਦਾ ਮੰਨ ਜਾ ਉਹਦਾ। ਇੱਕ ਮਿੰਟ ਮੇਰੀ ਸੁਣ ਲਓ, ਰਵਨੀਤ ਬਿੱਟੂ ਨੂੰ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਘੱਲਾਂਗੇ।
ਪਰ ਕਹਿੰਦੇ ਰਵਨੀਤ
ਇਹ ਤਾਂ
ਤੁਸੀਂ ਕੋਠੀ ਲੈਣ ਵੱਲੋਂ
ਬਿੱਟੂ ਆਪ ਨੇ ਵੀ ਮੇਰੇ ਨਾਮ ਤੋਂ ਡਰਦੇ ਨੇ, ਮੇਰੇ ਨਾਮ ਤੋਂ ਡਰ ਲੱਗਦਾ।
ਆਹ ਨਾ ਇਹਦਾ ਨਹੀਂ, ਬਿੱਟੂ ਦੇ ਨਾਂ ਤੋਂ ਤੇ ਸਾਰੇ ਹੀ ਡਰਦੇ ਨੇ ਜੀ, ਕਿਉਂਕਿ ਤੁਹਾਨੂੰ ਪਤਾ ਹੈ ਬਿੱਟੂ ਜਿਹੜਾ ਹੈ, ਇੱਕ ਬਹੁਤ ਵੱਡੇ ਏਜੰਸੀਆਂ ਦਾ ਬੰਦਾ ਜੀ, ਉਹਦੇ ਤੋਂ ਕੌਣ ਨਹੀਂ ਡਰੇਗਾ ਜੀ? ਹਾਂ।
ਅਕਾਲੀ ਦਲ ਕਹਿ ਰਿਹਾ ਕਿ ਫਿਕਸ ਮੈਚ ਖੇਡ ਰਹੀ ਹੈ ਕਾਂਗਰਸ ਅੱਜ ਵੀ ਪੰਜਾਬ ਦੇ ਵਿੱਚ।
ਪੰਜਾਬ ਬਚਾਓ ਪੰਜਾਬ ਦੀ ਯਾਤਰਾ ਚੱਲ ਰਹੀ ਹੈ।
ਪੰਜਾਬ ਬਚਾਓ ਯਾਤਰਾ ਲਗਾਤਾਰ ਚੱਲ ਰਹੀ ਹੈ।
ਪੰਜਾਬ ਦੀ ਯਾਤਰਾ ਚੱਲ ਰਹੀ ਹੈ, ਉਹ ਕਹਿੰਦੇ ਪੰਜਾਬ ਬਚਾਓ।
ਕਿਹਦੇ ਤੋਂ ਬਚਾਈਏ?
ਕਹਿੰਦੇ ਜੀ ਪੰਜਾਬ ਬਚਾਓ ਯਾਤਰਾ
ਇਹ ਵੇਖੋ ਸਰ, ਸੁਖਬੀਰ ਸਿੰਘ ਹੁਣਾਂ ਤੇ ਮੈਨੂੰ ਤਰਸ ਆ ਰਿਹਾ, ਉਹ ਤੇ ਵਿਚਾਰੇ ਆਪਣੇ ਆਪ ਨੂੰ ਬਚਾਉਣ ਵਾਸਤੇ ਯਾਤਰਾ ਕੱਢ ਰਹੇ ਨੇ। ਤੇ ਕੋਈ ਗੱਲ ਨਹੀਂ, best of luck to him. ਮੈਂ ਇਸ ਤੋਂ ਵੱਧ ਨਹੀਂ
ਹੰਗਾਰਾ ਬੜਾ ਮਿਲ ਰਿਹਾ।